ਐਂ ਕਰ, ਸੌਂ ਖਾ ਬਾਬੇ ਜਲੇਬੀ ਦੱਸਦੀ ਯਾਰ।
ਕਹੇ ਹੀ ਹੋਵੇ।
ਬਾਬੇ ਜਲੇਬੀ ਦੱਸਦੀ ਸੌਂ ਖਾ।
ਨਾ ਨਾ ਕੇ
ਐ ਇਧਰ ਮਾਰੀ ਕੈਮਰਾ।
ਕਹਿ ਦੇ, ਕਹਿ ਦੇ, ਕਹਿ ਦੇ ਕਿ ਸੌ
ਬਾਬੇ ਜਲੇਬੀ ਦੱਸਦੀ, ਬਾਬੇ
ਸੌ ਲੱਗੇ ਯਾਰ ਆਪਾਂ ਨੂੰ। ਹਾਂ, ਸੌ ਲੱਗੇ ਬਸ।
ਰਿਸ਼ਤਾ ਭਾਲਦੇ ਆ।
ਲੱਡੂ ਦੱਸਦੀ।
ਬਾਬੇ ਸਾਰਿਆਂ ਬਾਬੇ ਦੀ ਆ।
ਤੇ ਲੈ ਬਾਈ ਸੱਚੀਓ ਯਾਰ ਬਾਈ ਦਾ ਵਿਆਹ ਨਹੀਂ ਹੋਇਆ ਤੇ ਬਾਈ ਨੂੰ ਹਨਾ ਮੈਂ ਇੱਕ ਦਿਨ ਹੋਰ ਗੁੱਸਾ ਨਾ ਮੰਨੀ, ਹੈ ਮੈਂ ਵੀ ਤੇਰੇ ਵਰਗੀ ਆ, ਹੈ ਮੈਂ ਵੀ ਤੇਰੇ ਵਰਗੀ ਆ, ਹੈ ਮੇਰਾ ਵੀ ਨਹੀਂ ਹੋਇਆ ਬਾਈ।
ਸਹੀ ਸਹੀ ਗੱਲ ਆ, ਸਹੀ ਗੱਲ।
ਦੇਖ ਹੈਲੋ ਹੈਲੋ ਕਰਕੇ।
ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kaku Heera. ਤੇ ਲਓ ਵੀ ਮਿੱਤਰੋ, ਇਸ ਟਾਈਮ ਨਾ ਆਪਣੇ ਮਿੱਤਰਾਂ ਕੋਲੇ ਖੜੇ ਆਂਗੇ ਤੇ ਬਾਈ ਕਹਿੰਦਾ ਚਾਹ ਪੀ ਕੇ ਜਾਈ, ਉਹ ਵੀ ਬਾਟੀ ਦੇ ਵਿੱਚ ਬਾਈ, ਠੀਕ ਆ। ਬਾਟੀ ਦੇ ਵਿੱਚ ਚਾਹ ਪੀਣ ਦਾ ਨਜ਼ਾਰਾ ਵੱਖਰਾ। ਤੇ ਮਾੜਾ ਜਿਹਾ ਬਾਈ ਰੋਡ ਤੇ ਮਾਰਦੇ ਕੈਮਰਾ, ਆਪਾਂ ਹੁਣ ਕਿੱਥੇ ਖੜੇ ਆ? ਜਗੇ ਪਿੰਡ ਖੜੇ ਆ ਆਪਾਂ ਬਾਈ। ਤੇ ਪੱਕਾ ਅੱਡਾ ਬਾਈ ਦਾ ਬਾਈ ਨਾ?
ਪੱਕਾ ਅੱਡਾ ਬਾਈ।
ਹਾਂਜੀ, ਪੱਕਾ ਜੀ।
ਅੱਛਾ, ਪੱਕਾ ਅੱਡਾ ਬਾਈ ਦਾ, ਠੀਕ ਆ, ਠੀਕ ਆ।
ਉਹ ਵੀਰੇ ਮਾਨਸਾ ਤੋਂ ਆਉਂਦਾ, ਸਰਦੂਲਗੜ੍ਹ ਤੋਂ ਆਹ, ਤਲਵੰਡੀ ਸਾਬੋ ਤੋਂ ਆਈ
ਤੇ ਲੈ ਵੀ ਬਾਈ ਇੱਧਰ ਆਇਆ ਮਾੜਾ ਜਿਹਾ, ਤੇ ਗਿਆਨੀ ਆਪਣੀ ਵੀਡੀਓ ਬਣਾਉਂਦਾ ਬਹੁਤ ਘੈਂਟ ਬਾਈ ਆਪਣਾ। ਤੇ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ।
ਘੈਂਟ ਹੈਗਾ ਵਾ?
ਹਾਂ, ਵਧੀਆ ਜੀ, ਬਾ ਓਕੇ।
ਠੀਕ ਆ। ਤੇ ਆਹ ਦੇਖੋ ਬਾਈ ਆਪਣਾ ਇੱਧਰ। ਹੋਰ ਬਾਈ ਕੀ ਹਾਲ ਆ?
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ, ਜਮਾ ਓਕੇ ਜਮਾ।
ਘੈਂਟ ਹੈਗਾ ਬਾਈ ਜਮਾ? ਸੱਚੀ ਕਹਿਣਾ ਬਾਈ ਯਾਰ, ਮੈਨੂੰ ਜਮਾ ਚਾਅ ਚੜ ਗਿਆ ਬਾਈ ਜਦੋਂ ਤੁਹਾਡੇ ਕੋਲੇ ਆਇਆ ਮੈਂ ਸੱਚੀ। ਉਹ ਵੀ ਮਿੱਤਰ ਹੁਣ ਆਪਣਾ ਪਹਿਲਾਂ ਚਾਹ ਪੀ ਕੇ ਦੇਖਦੇ ਆ ਬਾਈ ਚਾਹ ਕਿਹੋ ਜੀ ਬਣਾਉਂਦਾ, ਠੀਕ ਆ। ਤੇ ਆਪਣੇ ਮਿੱਤਰ ਆ ਬਹੁਤ ਪੁਰਾਣੇ ਖਾਸ ਮਿੱਤਰ ਆ ਹਨਾ। ਤੇ ਅੱਜ ਬਾਈ ਜਗਜੀਤ ਕਿੱਧਰ ਗਿਆ?
ਉਹ ਵੀਰੇ ਡੱਗ ਲਾਉਣ ਗਏ ਆ।
ਅੱਛਾ, ਕਿਹੜੀ ਥਾਂ?
ਨਥੇ ਹੀ ਇੱਥੇ ਜੀ ਜਗੀ।
ਅੱਛਾ ਨਦੇਹੀ, ਠੀਕ ਆ।
ਹਾਂਜੀ।
ਤੇ ਪੂਰਾ ਘੈਂਟ ਕੰਮ ਆ ਬਾਈ ਹੋਰਾਂ ਦਾ। ਤੇ ਬਾਕੀ ਆਪਾਂ ਇੱਕ ਸਪੈਸ਼ਲ ਬਾਈ ਹੋਰਾਂ ਦੀ ਵੀਡੀਓ ਬਣਾਉਣੇ ਆਂਗੇ, ਠੀਕ ਆ। ਤੇ ਚਾਹ ਬਾਈ ਫਿਰ ਪੂਰੀ ਘੈਂਟ ਬਣਾਈ ਆ ਜਮਾ।
ਹਾਂ ਵੀਰੇ, ਜਮਾ ਸਿਰੇ ਲਾ ਤੀ ਚਾਹ ਵਾਲੀ ਜਮਾ।
ਤੇ ਚਾਹ ਫਿਰ ਤੁਸੀਂ ਗੁੜ ਦੀ ਤਿਆਰ ਕਰਦੇ ਹੋ ਬਾਈ?
ਇਹ ਮਿਕਸ ਹੁੰਦੀ ਹੈ ਅੱਜ ਖੰਡ ਦੀ ਤੇ ਗੁੜ ਦੀ।
ਅੱਛਾ, ਨਹੀਂ ਚਾਹ ਬਾਈ ਪੂਰੀ ਘੈਂਟ ਬਣਾਈ ਆ, ਪਰ ਜਿਹੜਾ ਐ ਰੋਡ ਤੇ ਬਹਿ ਕੇ ਬਾਈ ਹਨਾ ਤੇ ਚਾਹ ਪੀਣ ਦਾ ਨਜ਼ਾਰਾ ਹੀ ਵੱਖਰਾ।
ਮੂਹਰੇ ਪਤੀਲੀ ਪਈ ਹੋਵੇ।
ਹਾਂ, ਮੂਹਰੇ ਪਤੀਲੀ ਪਈ ਹੋਵੇ, ਆਹ ਦੇਖੋ ਕਿਉਂ ਪੂਰਾ ਘੈਂਟ ਕੰਮ ਆ ਕਹਿੰਦੀ ਹਨਾ, ਇਹਦਾ ਨਜ਼ਾਰਾ ਵੱਖਰਾ ਬਾਈ।
ਬਾਈ ਦੇ ਇੱਧਰ ਬਾਈ ਬਾਰੇ ਕੀ ਖਿਆਲ ਆ ਕਾਕੂ ਯਾਰ? ਮੈਨੂੰ ਬਾਈ ਇਹਦਾ ਸਟਾਈਲ ਬੜਾ ਸੋਹਣਾ ਲੱਗਦਾ ਬਾਈ ਦਾ ਯਾਰ।
ਰਿਸ਼ਤਾ ਕਰਾਉਣਾ ਇਹਨੂੰ।
ਸਟਾਈਲ ਤਾਂ ਰਿਸ਼ਤਾ ਹੋਇਆ ਨਹੀਂ ਦਾ ਹੈ ਬਾਈ?
ਨਾ ਹੋਇਆ ਨਹੀਂ ਕੰਮ, ਮੁੰਡੇ ਨੂੰ ਕੋਈ ਗੱਲ ਖਾਲ ਨਹੀਂ।
ਨਾ ਬਈ, ਨਾ।
ਹੂੰ। ਲਓ ਵੀ ਮਿੱਤਰੋ, ਛਾਂਪ ਦਾ ਪਾਏਗਾ ਫਿਰ?
ਪਾ ਦਾਂਗੇ, ਪਾ ਦਾਂਗੇ ਛਾਂਪ।
ਪਾ ਦਾਂਗੇ।
ਆਪਣੇ ਸੇਠ ਨਹੀਂ ਪਾਉਣੀ ਹੈ ਛਾਂਪ,
ਕਿੰਨੇ ਵਾਲੀ ਪਾਏਗਾ?
ਕਿੰਨੇ ਵਾਲੀ ਪਵਾਲੀ ਪਾ ਦਾਂਗੇ।
ਸੇਠ ਨਹੀਂ ਪਾਉਣੀ ਹੈ ਛਾਂਪ ਵੀ ਜਗਜੀਤ ਨੂੰ।
ਅੱਛਾ, ਲੈ ਵੀ ਕਾਲਾ ਤੇਲ ਲੱਗ ਗਿਆ ਮਿੱਤਰੋ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਇਹਦਾ, ਫਿਰ ਮਾੜਾ ਆਸ਼ੀਰਵਾਦ ਮਿਲਿਆ ਇਧਰੋਂ ਹਨਾ, ਹਨਾ।
ਕੋਈ ਨਾ, ਕੋਈ ਨਾ, ਕੋਈ ਨਾ। ਆਸ਼ੀਰਵਾਦ ਜ਼ਰੂਰੀ ਹੈ।
ਤੇ ਕਿਹੋ ਜਿਹੀ ਕੁੜੀ ਭਾਲਦਾ ਮੈਂ ਫਿਰ?
ਕਹੇ ਜੀ ਹੋਵੇ ਬਈ ਕੋਈ, ਕਹੇ ਜੀ ਹੋਵੇ।
ਹੂੰ। ਮੈਨੂੰ ਆਲਾ ਚੌੜ ਕਰੀ ਜਾਂਦਾ ਇਹ ਹੈ।
ਨਾ ਨਾ, ਕਹੇ ਜੀ,
ਨਾ ਨਾ, ਸਹੀ ਹੈ, ਸਹੀ ਹੈ, ਰਿਸ਼ਤਾ ਐਡ
ਸਹੀ ਸਹੀ ਦੱਸ ਦੇ ਬਾਈ ਬਣ
ਐਂ ਕਰ, ਐਂ ਕਰ, ਸੌਂ ਖਾ ਬਾਬੇ ਜਲੇਬੀ ਦੱਸਦੀ ਯਾਰ,
ਪਵਾਉਣੀ ਸੀ।
ਕਹੇ ਜੀ ਹੋਵੇ।
ਬਾਬੇ ਜਲੇਬੀ ਦੱਸਦੀ ਸੌਂ ਖਾ।
ਨਾ ਨਾ ਕੇ
ਹੈ ਇਧਰ ਮਾਰੀ ਕੈਮਰਾ।
ਕਹਿ ਦੇ, ਕਹਿ ਦੇ, ਕਹਿ ਦੇ ਕਿ ਸੌ
ਬਾਬੇ ਜਲੇਬੀ ਦੱਸਦੀ, ਬਾਬੇ
ਸੌ ਲੱਗੇ ਯਾਰ ਆਪਾਂ ਨੂੰ। ਹਾਂ, ਸੌ ਲੱਗੇ ਬਸ।
ਰਿਸ਼ਤਾ ਭਾਲਦੇ ਆ।
ਲੱਡੂ ਦੱਸਦੀ।
ਬਾਬੇ ਸਾਰਿਆਂ ਬਾਬੇ ਦੀ ਆ।
ਤੇ ਲੈ ਬਾਈ ਸੱਚੀਓ ਯਾਰ ਬਾਈ ਦਾ ਵਿਆਹ ਨਹੀਂ ਹੋਇਆ ਤੇ ਬਾਈ ਨੂੰ ਹਨਾ ਮੈਂ ਇੱਕ ਦਿਨ ਹੋਰ ਗੁੱਸਾ ਨਾ ਮੰਨੀ, ਹੈ ਮੈਂ ਵੀ ਤੇਰੇ ਵਰਗੀ ਆ, ਹੈ ਮੈਂ ਵੀ ਤੇਰੇ ਵਰਗੀ ਆ, ਹੈ ਮੇਰਾ ਵੀ ਨਹੀਂ ਹੋਇਆ ਬਾਈ।
ਸਹੀ ਗੱਲ, ਸਹੀ ਗੱਲ ਆ, ਸਹੀ ਗੱਲ।
ਜੇ ਹੈਗਾ ਤਾਂ ਬਾਈ ਹੁਣ ਦੋਨਾਂ ਨੂੰ ਕਰਾ ਦੇ ਯਾਰ, ਸਹੀ ਗੱਲ ਹੈ ਨਾ, ਹਨਾ।
ਹਾਂ, ਦੋਨਾਂ ਨੂੰ ਕਰਾ ਦੇ ਕਿ ਨਹੀਂ ਸਹੀ ਆ, ਹਾਂ।
ਆਹ ਬਾਈ ਨੂੰ ਬਣਾ ਲੈਣਾ ਵਿਚੋਲਾ ਕਾਕੂ।
ਤੇ ਚੱਲ ਕਿਹੜੇ ਨੂੰ?
ਨਹੀਂ ਜੀ, ਮੇਰਾ ਕੁੜੀ ਮੁੰਡਾ ਹੈਗੇ ਆ।
ਹਾਂ, ਉਹ ਹੋ ਗਿਆ ਵਿਚੋਲਾ।
ਤੇਰਾ ਹੋਇਆ ਬਾਈ?
ਹਾਂ, ਕੁੜੀ ਮੁੰਡਾ ਹੈਗੇ ਆ।
ਨਹੀਂ ਨਹੀਂ ਨਹੀਂ, ਵਿਚੋਲੇ ਦੀ ਗੱਲ ਕਰਦਾ।
ਓਏ ਨਹੀਂ ਨਹੀਂ, ਤਾਂ ਵਿਚੋਲਾ ਬਣਾਉਣ ਨੂੰ ਕਹਿੰਦੇ ਆ।
ਵਿਚੋਲਾ ਬਣ ਜਾਂਗੇ, ਕੋਈ ਨਹੀਂ।
ਵਿਚੋਲਾ ਬਣ ਜਾਂਗੇ।
ਆਹ ਵੀਡੀਓ ਹੁਣ ਤੇਰੇ ਘਰ ਵਾਲੀ ਵੀ ਦੇਖੋ, ਬੜੀ ਭਰਜਾਈ ਬਾਈ, ਠੀਕ ਆ? ਤੇ ਮੈਂ ਉਹਨੂੰ ਕਹਿਣਾ ਚਾਹਣਾ ਵੀ ਯਾਰ ਸਾਡੇ ਮਨੀ ਮੜਾ ਨਿਗਾਹ ਮਾਰ ਲਾ ਹਨਾ, ਤੇ ਕਰਾ ਦੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਐਵੇਂ ਹੀ ਫਿਰਦੇ ਹਨਾ ਬਿੰਗੇ ਟੇਢੇ ਜਿਹੇ ਬਾਈ ਹਨਾ, ਹਨਾ।
ਹਾਂ, ਸਹੀ ਗੱਲ ਆ ਬਈ, ਸਹੀ ਗੱਲ ਆ,
ਤੁਸੀਂ ਦੋਨੇ ਨਹੀਂ ਬਈ, ਇਹ ਕੈਮਰਾਮੈਨ ਵੀ ਨਾਲ ਹੀ ਆ।
ਹਾਂ, ਤੇ ਜਿਹੜਾ ਬਾਈ ਕੈਮਰਾਮੈਨ ਫੜੀ ਬੈਠਾਗਾ,
ਸਹੀ ਗੱਲ ਆ ਜੀ।
ਹਾਂ,
ਇਹਦਾ ਤਾਂ ਬਾਈ ਕਾਟੋ ਫੁੱਲਾਂ ਤੇ ਇਹਦਾ ਕੰਮ ਹੋ ਗਿਆ।
ਕਿਉਂ ਹੋਇਆ ਬਈ ਯਾਰ?
ਹਾਂ ਹਾਂ ਹਾਂ, ਇਹਦਾ ਤਾਂ ਹੋ ਗਿਆ, ਸਹੀ ਗੱਲ ਆ।
ਇਹਦਾ ਬਾਈ ਝੇਡਾਂ ਕਰਦਾ, ਜਿਵੇਂ ਕਹਿੰਦੇ ਹੁੰਦੇ ਆ ਨਾ, ਇਹਦਾ ਮਜ਼ਾਕ ਕਰਦਾ ਆਪਾਂ ਨੂੰ ਨਾ, ਹਨਾ।
ਹਾਂ ਹਾਂ, ਸਹੀ ਗੱਲ ਆ ਜੀ।
ਕਿਹੜਾ ਪਿੰਡ ਉਸਤਾਦ ਤੇਰਾ?
ਫੱਗੂ।
ਫੱਗੂ ਪਿੰਡ, ਫੱਗੂ ਬਾਈ ਦੇ ਪਿੰਡ ਮੈਂ ਕਈ ਵਾਰੀ ਜਾ ਆਇਆ। ਆ ਬਾਈ ਦਾ ਨਾਂ ਕੀ ਹੈ ਦੂਜੇ ਦਾ ਜਿਹੜਾ ਉੱਥੇ ਬਣਾਉਂਦਾ ਹੈਗਾ?
ਜਗਸੀਰ, ਜਗਸੀਰ।
ਜਗਸੀਰ।
ਜਗਸੀਰ ਜੀ, ਜਗਸੀਰ।
ਉਹਦੀ ਵੀਡੀਓ ਮੈਂ ਕਈ ਵਾਰੀ ਪਾਇਆ, 4-5 ਵਾਰੀ ਪਾਇਆ ਹਨਾ।
ਹਾਂ, ਜਗਸੀਰ।
ਹਾਂ, ਤੇ ਬਾਈ ਪੜਿਆ ਕਿੰਨਾ ਕੁ ਫਿਰ?
ਪੜ੍ਹੇ 7-8 ਹੀ।
ਠੀਕ ਆ।
ਸਹੀ ਦੱਸਿਆ ਬਾਈ ਨੇ ਕਈ ਵਾਰੀ ਬਾਬੇ।
ਹਾਂ, ਨਹੀਂ ਆਏ ਆਪਾਂ ਗੱਲ ਸਾਰੀ ਕਲੀਅਰ ਕਰਦੇ ਹਾਂ, ਸੱਚੀ ਗੱਲ ਆ।
ਹਾਂ
ਤੇ ਆਪਾਂ ਉਹ ਮੰਨ ਲਾ ਵੀ ਆਪਣੀ ਬਰਾਦਰੀ ਕੀ ਹੈ, ਕਾਸਟ ਕੀ ਹੈ ਆਪਣੀ?
ਆਪਾਂ ਮਾਈ ਵੀ ਸਿੱਖੀ।
ਠੀਕ ਆ, ਵੀ ਕੁੜੀ ਜਿਨ੍ਹਾਂ ਦੀ ਮਰਜ਼ੀ ਹੋਵੇ।
ਕੁੜੀ ਕਿੰਨਾ ਦੀ ਮਰਜ਼ੀ ਹੋਵੇ, ਮੁੰਡਾ ਪੱਲੇਦਾਰੀ ਕਰਦਾ।
ਇਹਨਾਂ ਦੀ ਮਰਜ਼ੀ ਹੋਵੇ ਕੁੜੀ, ਹਾਂ ਕੋਈ ਆ ਹੁਣ।
ਕੱਲੀ ਬੀੜੀ ਪੀਂਦਾ, ਪਹਿਲੇ ਦੱਸ ਦਿੰਦੇ ਐ, ਮੈਂ ਮੁੜ ਕੇ ਗੱਲ ਨਿਕਲ ਆਉਂਦੀ ਆ।
ਹਾਂ
ਨਹੀਂ ਦੇਖੋ ਬਾਈ,
ਸਹੀ ਆ, ਨਹੀਂ ਠੀਕ ਹੈ
ਹਾਂ, ਕੱਲੀ ਬੀੜੀ ਪੀਂਦਾ ਮੁੰਡਾ।
ਦੇਖੋ ਪਤਾ ਕੀ ਗੱਲ ਆ, ਦੇਖੋ ਲੁੱਕ ਨਹੀਂ ਰੱਖਣੀ ਚਾਹੀਦੀ, ਜਿਹੜਾ ਕੰਮ ਆ ਹਨਾ ਉਹ ਆਪਾਂ ਨੂੰ ਪਤਾ। ਮਾੜਾ ਜਿਹਾ ਬਾਜ ਘੱਟ ਕਰ ਲਓ ਤੇਰੇ ਦੀ, ਉਹ ਅੱਜ ਬੰਦ ਕਰ ਲਾ, ਸਾਇਲੈਂਟ ਕਰ ਲਾ।
ਯਾਰ। ਘਰੋਂ ਆਈ ਜਾਂਦਾ ਯਾਰ।
ਅੱਛਾ, ਤੇ ਪਤਾ ਕੀ ਚੱਕਰ ਆ ਬਾਈ, ਤੇ ਬਿਲਕੁਲ ਬਾਈ ਨੇ ਸੱਚ ਦੱਸਿਆ, ਕਿਉਂਕਿ ਯਾਰ ਉਹੋ ਜਿਹੇ ਬੰਦੇ ਵਧੀਆ ਲੱਗਦੇ ਜਿਹੜੇ ਗੱਪ ਨਹੀਂ ਮਾਰਦੇ ਹਨਾ,
ਇੱਕ ਮਿੰਟ ਕਰਦਾ, ਰੁਕ ਕੇ ਮੈਂ ਜੀ।
ਹਾਂ, ਇਹ ਤਾਂ ਹੈ।
ਹਾਂਜੀ,
ਹਨਾ। ਤੇ ਐਵੇਂ ਬਾਅਦ ਦੇ ਵਿੱਚ ਹਨਾ ਅਗਲਾ ਕਹਿੰਦਾ ਯਾਰ ਫਲਾਨਾ ਮੁੰਡਾ ਐਂ ਕਰਦਾ ਨਾ ਤੇ ਉਹ ਐਂ ਕਰਦਾ। ਹੁਣ ਮੈਂ ਮੰਨ ਲਾ ਵੀ ਕੁਛ ਨਹੀਂ ਖਾਂਦਾ ਪੀਂਦਾ, ਠੀਕ ਆ, ਕੱਲੀ ਚਾਹ ਪੀਂਦੇ ਆ ਬਾਈ ਯਾਰ, ਰੋਟੀ ਖਾਂਦੇ ਆ ਬਸ, ਤੇ ਜਾਂ ਲੱਸੀ ਲੁੱਸੀ ਪੀ ਲੈਣੇ ਕਦੇ ਮਿਲ ਜਾਂਦੀ ਹੈ ਨਾ।
ਸਹੀ ਹੈ।
ਤੇ ਗੱਲ ਕਰ, ਵਧੀਆ ਬੰਦਾ ਘੈਂਟ ਆ ਬਾਈ। ਤੇ ਬਾਈ ਬਣ ਕੇ ਭਾਲ ਕੇ ਦੋ, ਤੇ ਕੰਮ ਕਰਦਾ ਬਾਈ ਫੁੱਲ ਬਾਈ। ਹੋਰ ਤਾਂ ਨਹੀਂ ਕੁਛ ਖਾਂਦਾ ਪੀਂਦਾ?
ਪੱਲੇਦਾਰੀ ਕਰਦਾ,
ਨਾ ਬਈ, ਹੋਰ ਨਹੀਂ ਕਰਦਾ, ਕਿਤੇ ਮਰਜ਼ੀ।
ਜਿੱਥੇ ਮਰਜ਼ੀ ਕੋਈ ਕੁਛ ਕਰਾ ਲੇ, ਚੈੱਕ ਕਰਾ ਲੇ। ਠੀਕ ਆ।
ਬਾਈ ਯਾਰ ਆਪਾਂ ਮੇਰੀ ਗੱਲ ਸੁਣ ਕਾਕੂ, ਆਹ ਦੇਖਦੇ ਆ ਬਾਈ ਹੋਰ ਇਹ ਤੁੱਕੀ ਕੱਢ ਦਿੰਦੇ ਆ ਇਹ ਯਾਰ, ਵਿਚਾਰੇ ਲੱਗੇ ਰਹਿੰਦੇ ਹੈਗੇ।
ਹਾਂ, ਆਪਾਂ ਦੇਖਦੇ ਆ, ਦੇਖੋ ਬਾਈ ਉਹਨਾਂ ਦਾ ਫਲੱਸ਼ਾਂ ਡੱਗ ਜਿਹੜੇ ਤਿਆਰ ਕਰਦੇ ਆ, ਮਿਹਨਤੀ ਆ ਪੂਰਾ ਯਾਰ।
ਮਿਸਤਰੀ ਆ ਮੁੰਡਾ।
ਹਾਂ, ਮਿਸਤਰੀ ਆ। ਹੋਰ ਕਾਹਦਾ ਕੰਮ ਕਰਦਾ ਬਾਈ ਨਾਲ ਨਾਲ?
ਪਹਿਲਾਂ ਲੇਬਰ ਦਾ ਕਰਦੇ ਸੀ, ਕਾਰਡ ਸੀਗਾ ਮੇਰੇ ਕੋਲੇ ਪਲੀਦਾਰੀ ਦਾ।
ਅੱਛਾ, ਪਹਿਲਾਂ ਲੈ, ਠੀਕ ਆ। ਤੇ ਕੈ ਭੈਣ ਭਰਾ ਤੁਸੀਂ?
ਅਸੀਂ ਤਿੰਨ, ਦੋ ਭਾਈ ਇੱਕ।
ਤਿੰਨ। ਉਹਦਾ ਵਿਆਹੇ ਹੋਣਗੇ ਜਮਾ ਕਾਟੋ ਫੁੱਲਾਂ ਦੇ ਉਹਨਾਂ ਦੀ।
ਹਾਂ ਵੀ ਫੁੱਲਾਂ ਤੇ ਜਮਾ।
ਆਪਣੀ ਕਾਟੋ ਕਿਵੇਂ ਉਹਦੇ ਬਈ ਖੱਬਲਾਂ ਦੇ?
ਆਪਣੀ ਕਾਟੂ ਡਾਊਨ ਚ
ਆਪਣੀ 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 ਕਾਟੋ ਡਾਊਨ ਚੱਲੀ ਨੇ, ਮੇਰੀ ਵੀ ਚੱਲੀ ਨੇ, ਇਹਦੀ ਵੀ ਚੱਲੀ
ਸੋਡੀ ਵੀ ਬਹਿਣ ਲੱਗ ਜੂ, ਕੋਈ ਗੱਲ ਨਹੀਂ।
ਆਪਣੇ ਚ।
ਜਾਂਦੀ ਹੈ ਨਾ। ਆਪਣੀ ਕਾਟੋ ਕਿੱਦੇ ਫੁੱਲਾਂ ਦੇ ਬੈਠੂ?
ਹਾਂ, ਦੇਖੋ ਜੀ।
ਆਹ ਬੰਦਾ ਬਿਠਾਓ।
ਹਾਂ, ਤੇ ਬਾਈ ਧੰਨਵਾਦ ਆ ਸਾਰਿਆਂ ਦਾ, ਬਾਈ ਬਣ ਕੇ ਸ਼ੇਅਰ ਕਰ ਦਿਓ ਯਾਰ, ਮੈਨੂੰ ਤਾਂ ਹੋਵੇ ਨਾ ਹੋਵੇ।
ਪਾ ਦਾਂਗੇ, ਪਾ ਦਾਂਗੇ। ਤਲਾਕ ਹੋਇਆ ਹੋਵੇ ਕੁੜੀ ਦਾ ਫਿਰ ਵੀ ਕੋਈ ਨਹੀਂ, ਕਈ ਵਾਰੀ ਪ੍ਰੋਬਲਮ ਇਹੋ ਜਿਹੀ ਆ ਜਾਂਦੀ ਹੈ, ਫਿਰ ਵੀ
ਹਾਂ ਹਾਂ, ਤਲਾਕ ਹੋਇਆ ਹੋਵੇ ਕੋਈ, ਹਾਂ ਤਲਾਕ ਵਾਲਾ ਵੀ ਚੱਲ,
ਅੱਛਾ, ਕਈ ਵਾਰੀ ਹੋ ਜਾਂਦਾ। ਤੇ ਮੈਂ ਤਾਂ ਬਾਈ ਭਲਾ ਲੰਡਾ ਚੜਾ ਚੱਲ ਜੂ ਮੇਰਾ ਤਾਂ, ਠੀਕ ਆ,
ਕੋਲੇ
ਤਲਾਕ ਵਾਲਾ ਵੀ ਚੱਲ ਜੂ, ਜਵਾਕ ਵੀ
ਪਰ ਵੀ
ਕੋਲੇ ਬੱਚਾ ਹੋਵੇ ਤਾਂ ਵੀ ਲੈ ਲਾਂਗੇ ਇੱਕ ਕੁੜੀ ਦਾ
ਅੱਛਾ ਅੱਛਾ,
ਇੱਕ ਅੱਧੇ
ਜਾਂ
ਅੱਛਾ
ਜਵਾਕ ਵਾਲਾ ਵੀ ਚੱਲ ਜੂ।
ਮੁੰਡਾ ਹੋਵੇ,
ਮੇਰੀ ਭਾਈ ਪਈ ਹੈ।
ਠੀਕ ਆ, ਠੀਕ ਆ।
ਕੋਈ ਚੱਕਰ ਨਹੀਂ।
ਤੇ ਆ ਬਾਈ ਦੀ ਚਾਹ ਪਾਈ ਪਈ ਆ ਅੱਗੇ। ਨਹੀਂ ਮੈਂ ਤਾਂ ਕਹਿਣਾ ਬਈ ਪਹਿਲਾਂ ਚਾਹ ਪੀ ਲੈ।
ਨਹੀਂ, ਮੈਂ ਪਿਊ ਨਾਲ ਨਾਲ ਤੁਸੀਂ ਗੱਲਬਾਤ ਕਰੋ, ਕਰੋ
ਹਾਂ, ਪਹਿਲਾਂ ਚਾਹ ਪੀ ਚੱਲ।
ਮੈਂ ਤਾਂ ਜਗਤਾਰ ਚਾਹ ਪਾਵੇਂ, ਜਗਤਾਰ ਚਾਹ ਪਾ।
ਤੁਸੀਂ ਗੱਲਬਾਤ ਕਰੋ, ਮੈਂ ਤਾਂ ਗਿਰਨਾ, ਮੈਂ ਤਾਂ ਫੋਨ ਫੜਨਾ।
ਠੀਕ ਆ, ਤੇ ਵੀਡੀਓ ਨੂੰ ਕਰ ਦਿਓ ਬਾਈ ਸ਼ੇਅਰ। ਤੇ ਬਾਈ ਨੰਬਰ ਕਿੰਨਾ ਆਪਣਾ?
ਬਾਈ ਨੰਬਰ ਬਾਈ ਯਾਰ
ਨੰਬਰ
ਜ਼ਿਆਦਾ ਕਿ ਯਾਦ ਨਹੀਂ
70
81999
ਹੈ?
70 277।
ਉਧਰ ਕਰ ਦੋ ਕੈਮਰਾ ਮਾੜਾ ਜਿਹਾ।
8199954394,
ਆਹ ਦੱਸਦਾ
ਅੱਛਾ, ਦੁਬਾਰੇ ਬੋਲ ਦੇ।
ਦੁਬਾਰੇ ਬੋਲੀ
ਮੈਂ ਇੱਕ ਨੰਬਰ, ਮੈਂ ਦੱਸਦਾ ਤੁਹਾਨੂੰ ਇੱਕ ਨੰਬਰ, ਇੱਕ
8199954394।
ਠੀਕ ਆ, ਤੇ
ਹਾਂ
ਹੋਰ ਦੱਸ ਦਿੰਦਾ ਲੈ।
ਹਾਂ ਦੁਬਾਰੇ ਦੁਬਾਰੇ ਬੋਲ ਦੇ।
70 277 57 720।
ਅੱਛਾ, ਇਹ ਨੰਬਰ ਆ।
ਹਾਂ,
ਪਾ ਮੈਂ ਯਾਰ ਸਿੱਧਾ ਕੋਈ ਵੀ ਮੰਨ ਲਾ ਨਾ, ਕਈ ਵਾਰੀ ਕੁੜੀ ਨੂੰ ਮੰਨ ਲਾ ਬਾਈ ਪਸੰਦ ਆਉਂਦਾ ਹਨਾ,
ਹਾਂ, ਕੋਈ ਕੁੜੀ ਨੂੰ
ਆਹ ਨੰਬਰ ਆ ਜੀ।
ਤੇ ਹਾਂ ਕਹਿੰਦਾ
ਸਿੱਧਾ ਕੁੜੀ ਆ ਕੇ ਵੀ ਗੱਲ ਕਰ ਸਕਦੇ ਆ।
ਚੱਲ ਇੱਕ ਮਿੰਟ ਬਾਈ, ਮਾੜਾ ਜਿਹਾ ਬਾਲਾਂ ਦੇ ਹੱਥ ਜਿਹਾ ਤਾਂ ਮਾਰ ਕੇ ਦਿਖਾ ਦੇ ਬਾਈ ਬਣ ਕੇ।
ਕੌਣ
ਵਾਹ।
ਇਹ ਕਿਆ ਬਾਈ ਫਿਰ ਐ ਕਰਿਆ ਕਰ।
ਐ? ਦੇਖ ਕਿਆ ਬਾਤ ਹੈ, ਟਿੱਡੀਆਂ ਨੂੰ ਵੀ ਜਖਾਵਾਂਗਾ ਜਿਵੇਂ ਕਹਿੰਦੇ ਹੁੰਦੇ ਆ ਨਾ। ਤੇ ਨਹੀਂ ਬੰਦਾ ਘੈਂਟ ਆ ਬਾਈ ਯਾਰ ਹਨਾ। ਤੇ ਬਾਈ ਨੇ ਚਾਹ ਪਈ, ਚਾਹ ਦਾ ਗੁਣ ਮੰਨਿਆ ਬਾਈ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਤੇ ਬਾਕੀ ਗੱਲ ਕਰਦੇ ਆ ਆਪਾਂ ਬਾਅਦ ਦੇ ਵਿੱਚ।
ਲੈ ਚਾਹ ਪਾ ਦੇ ਜਗਤਾਰ ਮੈਨੂੰ।
ਧੰਨਵਾਦ ਜੀ।